ਕੀ ਨਾਮ ਜੀ?
ਹਾਂਜੀ, ਨਾਮ ਆ ਜੀ ਨਿਰਮਲ ਸਿੰਘ, ਨਗਰ ਚੁੰਗ ਤੋਂ ਜੀ, ਮਹਿਤਾ ਚੌਂਕ ਦੇ ਨਜ਼ਦੀਕ।
ਅਹ ਨਿਰਮਲ ਸਿੰਘ ਜੀ, ਕੀ ਗੱਲ ਕੀ ਗੱਲ ਹੋਈ ਆ ਜੀ ਅੱਜ ਇੱਥੇ ਲੰਗਰ ਹਾਲ ਦੇ ਵਿੱਚ?
ਇਹ ਜੀ ਗੱਲ ਹੋਈ ਆ ਜੀ, ਸਾਡੇ ਲਗਾਤਾਰ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਾ, ਇਸ ਵਾਰ ਵੀ ਬੜਾ ਵਧੀਆ ਲੰਗਰ ਚੱਲ ਰਿਹਾ ਜੋ ਹੋਲੇ ਮਹੱਲੇ ਦੀਆਂ ਜੋ ਸੰਗਤਾਂ ਵਾਸਤੇ ਸੇਵਾ ਕਰ ਰਹੇ ਸੀ। ਸੋ ਸਾਡੇ ਵਰਿੰਦਰਪਾਲ ਸਿੰਘ ਵਿੱਕੀ ਸੈਨੋ ਬਲਦੇਵ ਸਿੰਘ ਦਾ ਅੱਜ ਗੋਲੀਆਂ ਮਾਰ ਕੇ ਜਿਹੜੀ ਆ ਉਹਦੀ ਡੈਥ ਕਰ ਦਿੱਤੀ ਗਈ, ਕਤਲ ਹੀ ਕੀਤਾ ਗਿਆ ਜੀ। ਇੱਥੇ ਕੁਝ ਨੌਜਵਾਨ ਆਏ ਆ, ਤਿੰਨ ਕੁ ਜਣੇ ਮੋਟਰਸਾਈਕਲ ਤੇ, ਕਾਲੇ ਮੋਟਰਸਾਈਕਲ ਤੇ। ਸੋ ਉਹਨਾਂ ਨੇ ਜਿਹੜਾ ਵਾ ਇੱਥੇ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ। ਕਾਫੀ ਜਿਹੜੇ ਤੀਹ ਪੈਂਤੀ ਫਾਇਰ ਵਾ ਜਿਹੜੇ ਇੱਥੇ ਕੱਢੇ ਗਏ ਆ। ਸੋ ਉਹਦੀ ਡੈਥ ਹੋ ਗਈ ਆ ਤੇ ਬੜਾ ਡਰ ਦਾ ਜਿਹਾ ਮਾਹੌਲ ਆ ਜੀ ਨਗਰ ਚੁੰਗਾ ਦੇ ਵਿੱਚ। ਦੇਖੋ ਕਿ ਜਿਹੜੀ ਆ ਲਾਅ ਐਂਡ ਆਰਡਰ ਦੀ ਸਥਿਤੀ ਆ ਇੱਥੇ ਪੰਜਾਬ ਗਵਰਨਮੈਂਟ ਦੀ, ਉਹ ਬਹੁਤ ਹੀ ਕਮਜ਼ੋਰ ਆ। ਸਾਡੇ ਜੋ ਕਿ ਛੋਟੇ ਛੋਟੇ ਇੱਥੇ ਬੱਚੇ ਵੀ ਜਿਹੜੇ ਆ ਬੜੇ ਉਤਸ਼ਾਹ ਨਾਲ, ਬੀਬੀਆਂ, ਬੱਚੇ, ਬਜ਼ੁਰਗ ਵੀ ਇੱਥੇ ਸੇਵਾ ਕਰਦੇ ਆ। ਹਜੇ ਸ਼ੁਕਰ ਆ ਕਿ ਕਿਸੇ ਹੋਰ ਦੇ ਜਿਹੜੀ ਗੋਲੀ ਆ ਨਹੀਂ ਲੱਗੀ, ਅਗਰ ਹੋਰ ਕਿਸੇ ਦੇ ਗੋਲੀ ਲੱਗ ਜਾਂਦੀ ਤੇ ਇੱਥੇ ਮਤਲਬ ਕਿ ਹੋਰ ਵੀ ਡੈਥ ਜਿਹੜੀ ਹੋ ਸਕਦੀ ਸੀ। ਸੋ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਕਿ ਜਿਹੜਾ ਵਾ ਇਹ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਵਾ ਪੰਜਾਬ ਦੇ ਵਿੱਚ, ਉਹਦੇ ਤੇ ਕਾਬੂ ਪਾਇਆ ਜਾਵੇ ਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਲੱਗੀਆਂ ਮੁੰਡੇ ਨੂੰ?
ਗੋਲੀਆਂ ਜੀ ਜਿੱਥੇ ਡੈਥ ਹੋਈ ਆ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਉੱਥੇ ਵੀ ਕੋਈ ਪੰਦਰਾਂ ਸੋਲਾਂ ਰੌਂਦ ਪਏ ਆ ਤੇ ਰਸਤੇ ਦੇ ਵਿੱਚ ਵੀ ਕੋਈ ਦਸ ਬਾਰਾਂ ਜਿਹੜੇ ਆ ਖੋਖੇ ਜਿਹੜੇ ਆ ਪਿੱਛੇ ਲੱਭੇ ਆ। ਸੋ ਇੱਧਰ ਨੂੰ ਉਹ ਜਿਹੜੀਆਂ ਗੋਲੀਆਂ ਚਲਾਉਂਦੇ ਹੀ ਗਏ ਆ। ਕੋਈ ਇਸ ਤਰ੍ਹਾਂ ਦਾ ਜ਼ਿਆਦਾ ਉਹਨਾਂ ਦਾ ਅਸੀਂ ਫੇਸ ਨਹੀਂ ਵੇਖ ਪਾਏ, ਨਾ ਹੀ ਇੱਥੋਂ ਕੋਈ ਅਸੀਂ ਸਮਝਿਆ ਕਿ ਵੈਸੇ ਹੀ ਕੋਈ ਬੱਚਾ ਪਟਾਕੇ ਚਲਾ ਰਿਹਾ ਜਾਂ ਕਿਸ ਤਰ੍ਹਾਂ ਵਾ, ਤੇ ਉਹਦੀ ਜਿਹੜੀ ਆ ਇੱਥੇ ਮੌਤ ਜਿਹੜੀ ਆ ਹੋ ਗਈ ਆ ਮੌਕੇ ਤੇ ਜੀ।
ਸਰ, ਅੱਜ ਜਿਹੜੀ ਆ ਫਾਇਰਿੰਗ ਹੋਈ ਆ ਮਹਿਤਾ ਚੌਂਕ ਦੇ ਵਿੱਚ, ਹੁਣ ਤੱਕ ਦੀ ਕੀ ਕਾਰਵਾਈ ਹੋ ਰਹੀ ਹੈ?
ਦੇਖੋ ਜੀ, ਸਾਨੂੰ ਦੋ ਚਾਲੀ ਦੇ ਕਰੀਬ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਵਰਿੰਦਰਪਾਲ ਸਿੰਘ ਵਿੱਕੀ, ਇੱਥੇ ਤਿੰਨ ਲੋਕ ਆਏ ਨੇ ਮੋਟਰਸਾਈਕਲ ਤੇ ਚੜ੍ਹ ਕੇ, ਅਣਪਛਾਤੇ ਵਿਅਕਤੀ ਸੀ, ਮੂੰਹ ਬੰਨੇ ਨਹੀਂ ਸੀਗੇ। ਉਹ ਆ ਕੇ ਇਹਦੇ ਤੇ ਵਰਿੰਦਰਪਾਲ ਅ, ਵਿੱਕੀ ਹੈਗਾ ਜੋ, ਉਹਦੇ ਤੇ ਫਾਇਰਿੰਗ ਕਰਕੇ ਉਹਨਾਂ ਨੇ ਅ, ਉਹਦਾ ਕਤਲ ਕਰ ਦਿੱਤਾ। ਤੇ ਜਿਹੜਾ ਪ੍ਰੀਲਿਮਿਨਰੀ ਸਾਨੂੰ ਪਤਾ ਚੱਲ ਰਿਹਾ ਹੈ ਕਿ this is a part of gang rivalry, ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਨੇ ਉਹਨਾਂ ਨੇ ਇੱਕ ਪੋਸਟ ਪਾ ਕੇ ਉਹ ਵੀ ਕੀਤਾ ਹੈਗਾ ਕਿ, ਬਟ ਸਾਡੀ ਜਿਹੜੀ ਟੀਮਸ ਹੈ ਇਮੀਡੀਏਟਲੀ ਰਸ਼ ਕਰਕੇ ਐਸਐਚਓ ਸਾਹਿਬ ਸਾਹਿਬ ਵੀ ਮੌਕੇ ਤੇ ਆ ਗਏ ਸੀਗੇ ਤੇ ਉਹਨਾਂ ਦੀ ਸੀਸੀਟੀਵੀ ਟ੍ਰੇਲ ਵੀ ਅਸੀਂ ਫੋਲੋ ਕਰ ਰਹੇ ਹਾਂ। ਬਾਕੀ ਟੈਕਨੀਕਲੀ ਵੀ ਸਾਡੇ ਕੋਲ ਇਨਪੁਟਸ ਹੈਗੇ ਨੇ। ਅਹ ਸਾਨੂੰ ਉਮੀਦ ਹੈ ਕਿ ਅਸੀਂ ਜਲਦ ਤੋਂ ਜਲਦੀ ਇਹਨਾਂ ਨੂੰ, ਦੋਸ਼ੀਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਟੋਟਲ ਕਿੰਨੇ ਕੁ ਫਾਇਰ ਜਿਹੜੇ ਹੈਗੇ ਜੀ ਹੋਏ?
ਇੱਥੇ ਕਰੀਬ ਜੀ ਸਾਡੇ ਕੋਲ ਅਠਾਰਾਂ ਤੋਂ ਵੀਹ ਖੋਲ ਹੈਗੇ ਨੇ ਜਿਹੜੇ ਇੱਥੇ ਪਏ ਨੇ ਤੇ ਅਲੱਗ-ਅਲੱਗ ਵੈਪਨਸ ਦੇ ਨੇ, ਅਲੱਗ-ਅਲੱਗ ਬੈਰਲ ਦੇ ਬੋਰ ਨੇ।
ਮੋਸਟਲੀ ਕਿਹੜੇ ਯੂਜ਼ ਹੈ?
ਇੱਥੇ ਤੀਹ ਦੇ ਵੀ ਹੈਗੇ ਨੇ ਜੀ, ਸਾਨੂੰ ਸ਼ੱਕ ਹੈਗਾ ਕਿ ਨੌਂ ਐਮ ਐਮ ਦੇ ਵੀ ਹੈਗੇ ਨੇ ਤੇ ਬਾਕੀ ਅਸੀਂ ਇਹ ਤਫਤੀਸ਼ ਦਾ ਪਾਰਟ ਹੈ।
ਕੁੱਲ ਕਿੰਨੇ ਲੋਕ ਹੈਗੇ ਸੀਗੇ ਜੀ ਇਹ?
ਇਹ ਅਠਾਰਾਂ ਤੋਂ ਵੀਹ ਨੇ ਜੀ ਸੜਕ ਤੇ ਅੱਗੇ ਵੀ।
ਉਹ ਲੋਕ ਕਿੰਨੇ ਕਿੰਨੇ ਵਿਅਕਤੀ ਸੀ,
ਸਰ, ਕਿੰਨੇ
ਤਿੰਨ
ਹਮਲਾਵਰ ਕਿੰਨੇ?
ਨੌਜਵਾਨ ਸੀ ਔਰ ਕਿਹੜੀ ਅਹ, ਕਾਹਤੇ ਆਏ
ਤਿੰਨ
ਕਿਹੜਾ ਵਹੀਕਲ ਕਿਹੜਾ ਸੀਗਾ ਜੀ ਉਹਨਾਂ ਦਾ?
ਹੋਏ ਸੀ, ਵਹੀਕਲ?
ਤਿੰਨ ਹਮਲਾਵਰ ਸੀਗੇ ਜੀ, ਮੋਟਰਸਾਈਕਲ ਤੇ ਆਏ ਸੀਗੇ ਜੀ, ਅੱਗੇ ਨੂੰ ਗਏ ਨੇ ਇਹ, ਹਰਗੋਬਿੰਦਪੁਰ ਸਾਹਿਬ ਵੱਲ ਨੂੰ ਗਏ ਸੀਗੇ ਤੇ ਇਹਨਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ। ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਇੱਕ ਇਹਦੇ ਵਿੱਚ ਹੈਗਾ ਜੀ ਕੋਈ ਇਹ ਲੜਕਾ ਜਿਹੜਾ ਸੀਗਾ ਜੇਲ੍ਹ ਚੋਂ ਆਇਆ ਸੀਗਾ, ਹੋਰ ਮਾਮਲੇ ਵਗੈਰਾ ਵੀ ਦਾ?
ਜੀ, ਇਹਦੇ ਤੇ ਵੀ ਪੰਜ ਕੇਸ ਆਲਰੇਡੀ ਮੁਕੱਦਮੇ ਦਰਜ ਸੀਗੇ। ਵੀਹ ਦਿਨ ਪਹਿਲਾਂ ਹੀ ਆਲਮੋਸਟ ਜੇਲ੍ਹ ਚੋਂ ਆਇਆ ਹੈ। ਇਹ ਵੀ ਗੈਂਗ ਦਾ ਹੀ ਪਾਰਟ ਸੀਗਾ। This is a part of gang rivalry, but ਤਾਂ ਵੀ ਪੁਲਿਸ ਕਾਰਵਾਈ ਕਰ ਰਹੀ ਹੈ, ਸਾਡੀ ਟੀਮਸ ਲੱਗੀਆਂ ਹੋਈਆਂ। ਅਹ ਸਾਨੂੰ ਉਮੀਦ ਹੈ ਬਹੁਤ ਜਲਦੀ ਅਸੀਂ
ਕਿਸੇ
ਮ੍ਰਿਤਕ ਜਿਹੜਾ ਕਿਹੜੀ ਗੈਂਗ
ਕਰਾਂਗੇ।
ਗਰੁੱਪ ਨੇ ਕਿਸੇ ਗਰੁੱਪ ਨੇ ਜਾਂ- ਕੋਈ ਜਾਂ- ਲਈ ਹੈ ਜ਼ਿੰਮੇਵਾਰੀ ਵੀ ਇਸ ਗੱਲ ਦੀ?
ਦੇ ਨਾਲ ਸੰਬੰਧਿਤ ਸੀਗਾ ਜੀ?
ਇਹ ਜਿਹੜਾ ਅਹ, ਜਿਹੜਾ ਰਾਣਾ ਕੰਧੂਵਾਲੀਆ ਗਰੁੱਪ ਤੇ ਗੋਪੀ ਘਨਸ਼ਾਮਪੁਰੀਆ ਗਰੁੱਪ ਦਾ, ਉਹਨਾਂ ਨੇ ਇੱਕ ਵਾਰੀ ਇਹ ਤੋਂ ਲਿਆ।
ਅ, ਰਾਣਾ ਕੰਦੋਵਾਲੀਆ ਦੇ ਕਤਲ ਦੇ ਵਿੱਚ ਜਿਹੜਾ ਵਾ ਇਹ ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਸਹਾਇਤਾ ਕੀਤੀ ਸੀ, ਇਸ ਕਰਕੇ ਜਿਹੜਾ ਵਾ ਅੱਜ।
ਇਹ ਅਸੀਂ ਸਾਡੇ ਕੋਲ ਇਨਪੁਟ ਆਇਆ ਹੈ ਜੀ, ਬਾਕੀ ਅਸੀਂ ਇਹਨੂੰ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਇਹਨੂੰ ਹੋਰ ਵੀ ਅੱਗੇ ਤਫਤੀਸ਼ ਕਰਾਂਗੇ ਕਿ ਕਿੱਦਾਂ ਕਿੱਦਾਂ ਹੋਇਆ, ਕੀ ਹੋਇਆ।
ਸਰ, ਕੀ ਲੱਗਦਾ ਜੀ, ਕਿੰਨੀ ਕੁ ਅਹ, ਕਹਿ ਲਈਏ ਕਿ ਸਿਕਿਉਰਿਟੀ ਵਿਵਸਥਾ ਹੋਰ ਹੋਣੀ ਚਾਹੀਦੀ ਆ? ਰਾਤ ਨੂੰ ਵੀ ਇੱਕ ਨੌਜਵਾਨ ਦੀ ਮੌਤ ਹੋਈ ਸੀ ਉਹਨਾਂ ਦੇ, ਹੁਣ ਵੀ ਇੱਕ।
ਦੇਖੋ ਜੀ, ਇਹ ਗੈਂਗ ਰਾਈਵਲਰੀ ਸੀਗੀ। ਇਹਦਾ ਜਿਹੜਾ ਹੈਗਾ ਪੰਜਾਬ ਪੁਲਿਸ ਪੂਰਾ ਚੜ੍ਹ ਕੇ, ਸਾਡਾ ਐਂਟੀ ਗੈਂਗਸਟਰ ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਨਸ਼ਿਆਂ ਵਿਰੁੱਧ ਵੀ ਹੈਗੀ ਹੈ, ਗੈਂਗਸਟਰ ਦੇ ਵਿਰੁੱਧ ਵੀ ਹੈਗੀ ਹੈ, ਇਹਦੇ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ ਤੇ ਇਹਨਾਂ ਤੇ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਜਲਦ ਤੋਂ ਜਲਦ ਕੀਤੀ ਜਾਏਗੀ। Thank
sir, Mehta ਦੇ ਵਿੱਚ ਅੱਜ ਅ, ਬਾਰਾਂ ਘੰਟੇ ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਦੂਸਰੀ ਵਾਰ ਜਿਹੜੀ ਆ ਵਾਰਦਾਤ ਹੋ ਗਈ ਹੈ, ਗੋਲੀਆਂ ਦੂਸਰੀ ਵਾਰ ਚੱਲ ਚੁੱਕੀਆਂ ਨੇ। ਕੱਲ ਵੀ ਇੱਕ ਛੋਟੇ ਬੱਚੇ ਦਾ ਕਤਲ ਹੋਇਆ ਸੀ, ਅੱਜ ਫਿਰ ਇੱਕ ਨੌਜਵਾਨ ਦਾ ਕਤਲ ਹੋ ਗਿਆ। ਲੋਕ ਜਿਹੜੇ ਨੇ ਮਹਿਤੇ ਦੇ ਸਹਿਮੇ ਹੋਏ ਨੇ।
ਜੀ, ਮੈਂ ਲੋਕਾਂ ਨੂੰ ਇਹੀ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਆਪਣੇ ਪੱਬਾਂ ਭਾਰ ਹੈ। ਇਸ ਟਾਈਮ ਸਾਡੀਆਂ ਟੀਮਸ ਉਹ ਜਿਹੜਾ ਉਧਰ ਵਾਲਾ ਅ, ਗੁਰਸੇਵਕ ਵਾਲਾ ਕਤਲ ਕੇਸ ਵੀ ਹੈਗਾ, ਉਹਦੇ ਤੇ ਵੀ ਲੱਗੇ ਹੋਏ ਆ। ਉਹਦੇ ਤੇ ਵੀ ਸਾਡੇ ਕੋਲ ਲੀਡਸ ਹੈਗੀਆਂ, ਉਹਦੇ ਤੇ ਵੀ ਅਸੀਂ ਬੰਦੇ ਰਾਉਂਡ ਅਪ ਕੀਤੇ ਆ। ਉਹਨਾਂ 'ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਉਹਦੇ 'ਚ ਵੀ ਸਾਨੂੰ ਰਿਜ਼ਲਟ ਮਿਲੇਗਾ। ਇਹ ਵਾਲਾ ਵੀ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ, ਇਹਦੇ ਤੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਲਾ ਦਿੱਤੀਆਂ। ਘੱਟੋ ਘੱਟ ਚਾਰ ਤੇ ਪੰਜ ਟੀਮ ਸਾਡੀਆਂ ਲੱਗੀਆਂ ਹੋਈਆਂ, ਉਹ ਸੀਸੀਟੀਵੀ ਕੈਮਰੇ ਖੰਗਾਲ ਰਹੀਆਂ, ਸਾਡੀਆਂ ਟੈਕਨੀਕਲ ਟੀਮਸ ਆ ਉਹ ਵੀ ਲੱਗੀਆਂ ਹੋਈਆਂ। ਵੈਸੇ ਵੀ ਸਾਡੇ ਕੋਲ ਹਿਊਮਨ ਇੰਟ ਨਾਲ ਵੀ ਕਾਫੀ ਇਨਪੁਟਸ ਆਏ ਨੇ। ਅਸੀਂ ਇਹਨਾਂ ਨੂੰ ਜਲਦੀ ਹੀ ਰਾਉਂਡ ਅਪ ਕਰਕੇ ਇਹਨਾਂ ਤੇ ਤੁਰੰਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਜ਼ਰੂਰ ਕਰਾਂਗੇ।
Thank you sir.